ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਜੀ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਅੱਛਾ, ਮੈਨੂੰ ਇਹ ਦੱਸ, ਜ਼ਿਆਦਾ ਉੱਤੇ ਉੱਤੇ ਤੇ ਨਹੀਂ ਤੈਨੂੰ ਫੀਲ ਹੋ ਰਿਹਾ ਉੱਡਦਾ ਉੱਡਦਾ? ਹੈਂ?
ਪਤਾ ਨਹੀਂ।
ਅੱਜ ਮੈਂ ਕੀ ਕੀਤਾ ਜੀ, ਕੈਮਰਾ ਚੁੱਕ ਕੇ ਉੱਤੇ ਲਾ ਤਾ। ਮੈਂ ਕਿਹਾ ਅੱਜ ਅਮਰੀਨ ਉਤਾਂਹ ਨੂੰ ਵੇਖੇਗੀ, ਅਗਰ ਅਸੀਂ ਉਤਾਂਹ ਨੂੰ ਵੇਖੀਏ ਤੇ ਸਾਨੂੰ ਇਹ ਨਾ ਸਮਝੇ ਕਿ ਅਸੀਂ ਉੱਤੇ ਕਿਤੇ ਛੱਤ ਵੱਲ ਘੂਰਨ ਡਏ ਆਂ। ਤੇ ਅੱਜ ਦੀ ਜਿਹੜੀ ਸਾਡੇ ਕੋਲ ਵੀਡੀਓ ਆ, ਬੜੀ ਜ਼ਬਰਦਸਤ ਔਰ ਬੜੀ ਨਿਊ ਮਤਲਬ ਇਨਫੋਰਮੇਸ਼ਨ ਮੇਰੇ ਵਾਸਤੇ ਆਈ ਆ ਕਿ ਸਿੱਖ ਰੈਜੀਮੈਂਟ ਨੇ ਜਿਹੜੀ ਕੱਲ੍ਹ ਰਿਪਬਲਿਕ ਡੇ ਤੇ ਉਹਨਾਂ ਨੇ ਮਤਲਬ ਆਪਣੀ ਪਰੇਡ ਕੀਤੀ ਹੈ ਨਾ, ਸਾਰੇ ਮਤਲਬ ਸਲੂਟ ਕਰਦੇ ਨੇ, ਸਲਾਮੀ ਦਿੰਦੇ ਨੇ, ਦਸਤਾ ਜਿਹੜਾ ਹੁੰਦਾ ਵਾ, ਲੇਕਿਨ ਸਿੱਖ ਰੈਜੀਮੈਂਟ ਨੇ ਡਬਲ ਸਲਾਮੀ ਦਿੱਤੀ ਹੈ।
ਡਬਲ ਸਲਾਮੀ?
ਡਬਲ ਸਲਾਮੀ, ਹਾਂ। ਉਹਦੀ ਕੀ ਰੀਜ਼ਨ ਆ ਔਰ ਕਿਉਂ ਐਵੇਂ ਹੋਇਆ, ਉਹਦੀ ਸਾਡੇ ਕੋਲ ਇੱਕ ਵੀਡੀਓ ਆ, ਜਾਣਕਾਰੀ ਭਰੀ ਵੀਡੀਓ ਆ, ਵੇਖਦੇ ਆ, ਫਿਰ ਉਸ ਦੇ ਬਾਰੇ ਚ ਗੱਲਬਾਤ ਕਰਦੇ ਆ। ਵੀਡੀਓ ਸਟਾਰਟ ਕਰੀਏ।
ਸਵਾਗਤ ਹੈ ਤੁਹਾਡਾ, ਮੈਂ ਹਾਂ ਖੁਸ਼ਹਾਲ ਲਾਲੀ। ਭਾਰਤ ਅੱਜ ਆਪਣਾ 77ਵਾਂ ਗਣਤੰਤਰ ਦਿਹਾੜਾ ਮਨਾ ਰਿਹਾ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਲੈ ਕੇ ਹਰ ਸੂਬੇ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਇਹ ਤਿਉਹਾਰ, ਇਹ ਕੌਮੀ ਤਿਉਹਾਰ ਬੜੇ ਹੀ ਜੋਸ਼ੋ ਖਰੋਸ਼ ਨਾਲ ਮਨਾਇਆ ਜਾਂਦਾ ਹੈ। ਪਰੰਪਰਾਵਾਂ ਮੁਤਾਬਕ ਭਾਰਤ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕਰਤੱਵਯ ਪਥ ਤੇ ਕੌਮੀ ਝੰਡਾ ਲਹਿਰਾਇਆ ਔਰ ਭਾਰਤੀ ਫੌਜਾਂ ਨੇ ਮਾਰਚ ਪਾਸਟ ਕੀਤਾ। ਮਾਰਚ ਪਾਸਟ ਕਰਨ ਦੇ ਨਾਲ ਨਾਲ 30 ਦੇ ਕਰੀਬ ਟੈਬਲੋਜ਼ ਨੇ ਭਾਰਤ ਦੀ ਬਹੁ ਸੱਭਿਆਚਾਰਕ ਵਿਰਸੇ ਨੂੰ ਦਿਖਾਇਆ।
ਬਿਲਕੁਲ, ਸਾਰਿਆਂ ਨੂੰ
ਔਰ ਨਾਲ ਹੀ ਭਾਰਤ ਦੀ ਫੌਜੀ ਤਾਕਤ ਦਾ ਵੀ ਮੁਜ਼ਾਹਰਾ ਕੀਤਾ ਗਿਆ। ਖੈਰ, ਇਹ ਸਮਾਗਮ ਸਾਰੇ ਪਾਸੇ ਲਾਈਵ ਚੱਲਦੇ ਸੀ ਤੇ ਤੁਸੀਂ ਸਾਰਿਆਂ ਨੇ ਸ਼ਾਇਦ ਦੇਖ ਵੀ ਲਏ ਹੋਣਗੇ ਤੇ ਬਹੁਤ ਸਾਰੇ ਲੋਕ ਇਹਨਾਂ ਦੇ ਵਿੱਚ ਸ਼ਾਮਲ ਵੀ ਹੋਏ ਹੋਣਗੇ। ਪਰ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹਾ ਫੈਕਟ ਦੱਸਣ ਜਾ ਰਹੇ ਹਾਂ, ਇੱਕ ਅਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਤੁਹਾਡੇ ਵਿੱਚੋਂ ਸ਼ਾਇਦ ਬਹੁਤੇ ਨਾ ਜਾਣਦੇ ਹੋਣ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਮੰਚ ਤੇ ਖੜ੍ਹੇ ਸਨ ਤਾਂ ਹਰ ਫੌਜੀ ਦਸਤਾ ਉਹਨਾਂ ਨੂੰ ਸੈਲੂਟ ਮਾਰ ਕੇ ਲੰਘਦਾ ਸੀ।
ਐਵੇਂ ਹੀ, ਆਪਣੇ ਵੀ ਐਵੇਂ ਹੁੰਦਾ ਹੈ।
ਤੇ ਫੈਕਟ ਇਹ ਹੈ ਤੇ ਜਾਣਕਾਰੀ ਇਹ, ਰੌਚਕ ਜਾਣਕਾਰੀ ਇਹ ਹੈ ਕਿ ਭਾਰਤੀ ਫੌਜਾਂ ਦੇ ਵਿੱਚ ਇੱਕ ਅਜਿਹੀ ਰੈਜੀਮੈਂਟ ਵੀ ਹੈ ਜਿਹੜੀ ਇੱਕ ਵਾਰ ਨਹੀਂ ਬਲਕਿ ਦੋ ਵਾਰ ਸਲੂਟ ਮਾਰਦੀ ਹੈ।
ਇਹਦੀ ਕੀ ਰੀਜ਼ਨ?
ਇੱਕ ਵਾਰ ਸਲੂਟ ਰਾਸ਼ਟਰਪਤੀ ਨੂੰ ਤੇ ਦੂਜੀ ਵਾਰ ਸਲੂਟ ਅਕਾਲ ਪੁਰਖ ਨੂੰ। ਜੀ ਹਾਂ।
ਜ਼ਬਰਦਸਤ।
ਤੁਸੀਂ ਸਹੀ ਸੁਣਿਆ, ਮੈਂ ਗੱਲ ਕਰ ਰਿਹਾ ਸਿੱਖ ਰੈਜੀਮੈਂਟ ਦੀ।
ਸਿੱਖ ਰੈਜੀਮੈਂਟ।
ਸਿੱਖ ਰੈਜੀਮੈਂਟ ਦੂਜਾ ਸਲੂਟ ਕਿੱਥੇ ਮਾਰਦੀ ਹੈ?
ਕਿਆ ਬਾਤ ਹੈ ਯਾਰ।
ਇਹ ਦੱਸਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਰੂਟ ਸਮਝਾਵਾਂ ਕਿ ਕਰਤੱਵਯ ਪਥ ਤੇ ਹੋਣ ਵਾਲੀ ਪਰੇਡ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੋਂ ਤੱਕ ਜਾਂਦੀ ਹੈ।
ਗਣਤੰਤਰ ਦਿਵਸ ਪਰੇਡ ਦੀ ਸ਼ੁਰੂਆਤ ਵਿਜੇ ਚੌਂਕ, ਜਿਹੜਾ ਕਿ ਰਾਸ਼ਟਰਪਤੀ ਭਵਨ ਦੇ ਬਿਲਕੁਲ ਨੇੜੇ ਹੈ, ਉੱਥੋਂ ਹੁੰਦੀ ਹੈ। ਇਹ ਕਰਤੱਵਯ ਪਥ ਰਾਹੀਂ ਅੱਗੇ ਵਧਦੀ ਹੈ ਔਰ ਇੰਡੀਆ ਗੇਟ ਦੇ ਨਾਲ ਲੱਗਦੇ ਸੀ ਹੈਕਸਾਗਨ ਤੋਂ ਗੁਜ਼ਰਦੀ ਹੋਈ ਇੰਡੀਆ ਗੇਟ ਦੇ ਪਿੱਛੇ ਸਥਿਤ ਨੇਤਾਜੀ ਸੁਭਾਸ਼ ਚੰਦਰ ਬੋਸ ਦੀ ਮੂਰਤੀ ਵੱਲ ਜਾਂਦੀ ਹੈ।
ਹਾਂ, ਮਤਲਬ ਇੱਕ ਪਾਥ
ਉਸ ਤੋਂ ਬਾਅਦ ਪਰੇਡ ਤਿਲਕ ਮਾਰਗ, ਬਹਾਦਰ ਸ਼ਾਹ ਜ਼ਫਰ ਮਾਰਗ ਅਤੇ ਨੇਤਾਜੀ ਸੁਭਾਸ਼ ਚੰਦਰ ਮਾਰਗ ਤੋਂ ਲੰਘਦੀ ਹੋਈ ਆਖਰਕਾਰ ਲਾਲ ਕਿਲੇ ਉੱਤੇ ਸਮਾਪਤ ਹੁੰਦੀ ਹੈ। ਸੋ ਕਹਿ ਸਕਦੇ ਹਾਂ ਕਿ ਵਿਜੇ ਚੌਂਕ ਤੋਂ ਸ਼ੁਰੂ ਹੋ ਕੇ ਇਹ ਪਰੇਡ ਲਾਲ ਕਿਲੇ ਪਹੁੰਚਣ ਤੱਕ ਕਰੀਬ 1.5 ਘੰਟਾ ਲੱਗਦਾ ਹੈ। ਤੇ ਇਸ ਪਰੇਡ ਦੇ ਵਿੱਚ ਵੱਖ-ਵੱਖ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਕੇਂਦਰੀ ਸਰਕਾਰਾਂ ਦੇ ਵਿਭਾਗਾਂ ਵੱਲੋਂ 30 ਝਾਕੀਆਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਸੀਗਾ। ਤੇ ਇਸ ਵਾਰ ਜਿਹੜੇ ਸੱਭਿਆਚਾਰਕ ਪ੍ਰੋਗਰਾਮ, ਸੱਭਿਆਚਾਰਕ ਝਲਕੀਆਂ ਦਿਖਾਈਆਂ ਗਈਆਂ, ਉਸ ਦੇ ਵਿੱਚ 2500 ਤੋਂ ਵੱਧ ਕਲਾਕਾਰਾਂ ਨੇ ਹਿੱਸਾ ਲਿਆ।
ਦੇਖੋ, 1.5 ਘੰਟਾ ਉਹਨਾਂ ਨੇ
ਵੈਸੇ ਇਸ ਪਰੇਡ ਦੇ ਵਿੱਚ ਭਾਰਤੀ ਫੌਜ, ਭਾਰਤੀ ਜਲ ਸੈਨਾ, ਭਾਰਤੀ ਹਵਾਈ ਸੈਨਾ, ਭਾਰਤੀ ਤੱਟ ਰੱਖਿਅਕ ਬਲ ਅਤੇ ਕੇਂਦਰੀ ਅਰਧ ਸੈਨਿਕ ਬਲਾਂ ਦੇ ਜਵਾਨ ਸ਼ਾਮਲ ਹੁੰਦੇ ਆ। ਇਸ ਤੋਂ ਇਲਾਵਾ NCC, NSS, Scouts and Guides we March ਵਿੱਚ ਹਿੱਸਾ ਲੈਂਦੇ ਹਨ। ਸੋ ਇਸ ਦਾ ਇੱਕ ਲੰਮਾ ਔਰ ਬੜਾ ਹੀ ਮਾਣਮੱਤਾ ਟ੍ਰੈਡੀਸ਼ਨ ਹੈ, ਜਿਹੜਾ ਹਰ ਸਾਲ 26 ਜਨਵਰੀ ਨੂੰ ਕਰਤੱਵਯ ਪਥ ਤੇ ਦੇਖਿਆ ਜਾਂਦਾ ਹੈ। ਕਰਤੱਵਯ ਪਥ ਨੂੰ ਪਹਿਲਾਂ ਰਾਜਪਥ ਕਿਹਾ ਜਾਂਦਾ ਸੀ, ਪਰ ਪਿਛਲੇ ਸਮੇਂ ਦੇ ਵਿੱਚ ਇਸ ਦਾ ਨਾਂ ਬਦਲਿਆ ਗਿਆ ਤੇ ਇਸ ਨੂੰ ਕਰਤੱਵਯ ਪਥ ਕਿਹਾ ਗਿਆ। ਹੁਣ ਗੱਲ ਕਰਦੇ ਹਾਂ ਸਿੱਖ ਰੈਜੀਮੈਂਟ ਦੀ। ਸਿੱਖ ਰੈਜੀਮੈਂਟ ਜਦੋਂ ਮਾਰਚ ਕਰਦੀ ਹੈ ਤੇ ਆਪਣੀ ਪਰੰਪਰਾ ਦੇ ਮੁਤਾਬਕ ਹਰ ਫੌਜੀ ਟੁਕੜੀ ਭਾਰਤ ਦੇ ਰਾਸ਼ਟਰਪਤੀ ਨੂੰ ਸਲਾਮ ਕਰਨ ਲਈ ਪਰੰਪਰਾ ਨਿਭਾਉਂਦੀ ਹੈ। ਰਾਸ਼ਟਰਪਤੀ ਨੂੰ ਅਧਿਕਾਰਤ ਸਲਾਮ ਕਰਨ ਤੋਂ ਪਹਿਲਾਂ ਸਿੱਖ ਰੈਜੀਮੈਂਟ ਸਭ ਤੋਂ ਪਹਿਲਾਂ ਗੁਰਦੁਆਰਾ ਸੀਸਗੰਜ ਸਾਹਿਬ ਵੱਲ ਸਲਾਮ ਪੇਸ਼ ਕਰਦੀ ਹੈ। ਦਰਅਸਲ ਇਸ ਪਰੰਪਰਾ ਦੀ ਸ਼ੁਰੂਆਤ 24 ਜਨਵਰੀ 1979 ਨੂੰ ਗਣਤੰਤਰ ਦਿਵਸ ਪਰੇਡ ਦੀ ਪੂਰਨ ਡਰੈਸ ਰਿਹਰਸਲ ਦੌਰਾਨ ਸ਼ੁਰੂ ਕੀਤੀ ਗਈ ਸੀ।
1979 'ਚ ਹੀ ਬਣੀ ਸੀ।
ਜਦੋਂ ਸਿੱਖ ਰੈਜੀਮੈਂਟ ਨੇ ਵਿਜੇ ਚੌਂਕ ਤੋਂ ਲਾਲ ਕਿਲੇ ਤੱਕ ਮਾਰਚ ਕੀਤਾ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਨਮਾਨ ਵਜੋਂ ਗੁਰਦੁਆਰਾ ਸੀਸਗੰਜ ਸਾਹਿਬ ਵੱਲ ਸਲਾਮ ਕੀਤਾ ਗਿਆ। ਇਸ ਸਨਮਾਨ ਦੇ ਜਵਾਬ ਵਿੱਚ ਗੁਰਦੁਆਰੇ ਦੇ ਸੇਵਾਦਾਰਾਂ ਵੱਲੋਂ ਵੀ ਗੁਲਾਬ ਦੀਆਂ ਪੰਖੜੀਆਂ ਬਰਸਾਈਆਂ ਗਈਆਂ, ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਇਹ ਪਰੰਪਰਾ ਉਦੋਂ ਤੋਂ ਲਗਭਗ 4.5 ਦਹਾਕਿਆਂ ਤੋਂ ਲਗਾਤਾਰ ਚੱਲਦੀ ਆ ਰਹੀ ਹੈ। ਇਸ ਵਾਰ ਦੇ ਮਾਰਚ ਦੇ ਵਿੱਚ ਸਿੱਖ ਲਾਈਟ ਇਨਫੈਂਟਰੀ ਦੀ 4 ਭੈਰਵ ਬਟਾਲੀਅਨ ਨੇ ਹਿੱਸਾ ਲਿਆ, ਜਿਹੜੀ ਕਿ ਕੰਬੈਟ ਆਪਰੇਸ਼ਨ ਦੀ ਮਾਹਰ ਹੈ। ਤੇ ਉਹਨਾਂ ਵੱਲੋਂ ਜਦੋਂ ਉਹ ਮੰਚ ਤੋਂ ਗੁਜ਼ਰੇ, ਜਦੋਂ ਉਹ ਮੰਚ ਦੇ ਸਾਹਮਣੇ ਤੋਂ ਗੁਜ਼ਰੇ, ਤਾਂ ਉਹ ਦੇਹ ਸ਼ਿਵਾਵਰ ਮੋਹਿ ਇਹ ਹੈ ਸ਼ਬਦ ਗਾ ਰਹੇ ਸਨ ਅਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾ ਰਹੇ ਸਨ। ਸੋ ਸਿੱਖ ਰੈਜੀਮੈਂਟ ਨਾਲ ਸੰਬੰਧਿਤ ਇਹ ਜਾਣਕਾਰੀ ਕਾਫੀ ਰੌਚਕ ਹੈ ਔਰ ਭਾਰਤੀ ਫੌਜ ਦੇ ਇਤਿਹਾਸ ਵਿੱਚ ਵਿਲੱਖਣ ਵੀ ਹੈ ਕਿ ਫੌਜ ਦੀ ਰੈਜੀਮੈਂਟ ਜਦੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਅੱਗੋਂ ਲੰਘਦੀ ਹੈ ਤਾਂ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਸਨਮਾਨ ਦੇ ਵਿੱਚ ਸਲੂਟ ਕਰਦੇ ਨੇ, ਸਲਾਮ ਕਰਦੇ ਨੇ ਤੇ ਉੱਥੇ ਹੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਇਸ ਰੈਜੀਮੈਂਟ ਦੇ ਉੱਤੇ ਫੁੱਲਾਂ ਦੀ ਵਰਖਾ ਕਰਦੀ ਹੈ। ਤੇ ਬਾਅਦ ਦੇ ਵਿੱਚ ਜਦੋਂ ਇਹ ਰੈਜੀਮੈਂਟ ਲਾਲ ਕਿਲ੍ਹੇ ਦੇ ਮੈਦਾਨ ਦੇ ਵਿੱਚ ਪਹੁੰਚ ਜਾਂਦੀ ਹੈ ਤਾਂ ਉੱਥੇ ਕਮੇਟੀ ਵੱਲੋਂ ਇਹਨਾਂ ਨੂੰ ਕੜਾਹ ਪ੍ਰਸ਼ਾਦ ਛਕਾਇਆ ਜਾਂਦਾ ਹੈ।
ਜ਼ਬਰਦਸਤ।
ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਆਪਣੀ ਰਾਏ ਤੇ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ।
ਤੁਸੀਂ ਵੀ ਆਪਣੀ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦੇਣੀ ਹੈ ਕਿ ਤੁਹਾਨੂੰ ਕਿਹਨੂੰ ਕਿਹਨੂੰ ਇਸ ਗੱਲ ਦਾ ਪਤਾ ਸੀ। ਤੇ ਵਾਕਈ ਯਾਰ, ਮੇਰੇ ਵਾਸਤੇ ਤੇ ਬਹੁਤ ਡਿਫਰੈਂਟ ਇੱਕ ਨਿਊਜ਼ ਸੀ।
ਕਾਫੀ ਇਨਫੋਰਮੇਟਿਵ ਨਿਊਜ਼ ਸੀ।
ਹਾਂ,
ਵੈਸੇ ਇਸ ਬਾਰੇ ਤੇ ਬਿਲਕੁਲ ਵੀ ਨਹੀਂ ਪਤਾ ਸੀ ਇਸ ਬਾਰੇ ਦੇ ਵਿੱਚ ਸਿੱਖ ਰੈਜੀਮੈਂਟ ਡਬਲ
ਡਬਲ ਸਲਾਮੀ ਦਿੰਦੀ ਹੈ। ਫਿਰ ਉਹ ਜਦੋਂ ਗੁਰਦੁਆਰਾ ਸੀਸਗੰਜ ਦੇ ਲਾਗੋਂ ਦੀ ਲੰਘਦੇ, ਕਿਉਂਕਿ ਉੱਥੇ ਹੋਣਾ ਨਾ ਜਿੱਥੇ ਪਰੇਡ ਹੁੰਦੀ ਹੈ ਜਾਂ ਉੱਥੇ ਉੱਥੇ ਸਲਾਮੀ ਦਿੰਦੇ ਨੇ।
ਫਿਰ ਉਹਨਾਂ ਤੇ ਫੁੱਲਾਂ ਦੀ ਬਰਸਾਤ ਕੀਤੀ ਜਾਂਦੀ ਹੈ। ਹਾਂ, ਉੱਥੇ ਸਲਾਮੀ ਦਿੰਦੇ ਨੇ, ਫੁੱਲਾਂ ਦੀ ਬਰਸਾਤ ਕੀਤੀ ਜਾਂਦੀ ਹੈ। ਫਿਰ ਲਾਲ ਕਿਲ੍ਹੇ ਦੇ ਮੈਦਾਨ ਦੇ ਵਿੱਚ ਉਹਨਾਂ ਨੂੰ ਕੜਾਹ ਪ੍ਰਸ਼ਾਦ ਖਵਾਇਆ ਜਾਂਦਾ।
ਦੇਖੋ, ਗੁਰਦੁਆਰੇ ਵਾਲੇ ਵੀ ਫਿਰ ਆਪਣਾ ਹੱਕ ਅਦਾ ਕਰਦੇ ਨੇ ਨਾ, ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਉਹਨਾਂ ਤੇ ਫੁੱਲਾਂ ਦੀ ਬਾਰਿਸ਼ ਕਰਦੇ ਨੇ ਔਰ ਕਿੰਨਾ ਮਜ਼ਾ ਆਉਂਦਾ ਹੈਗਾ, ਕਿੰਨਾ ਅੱਛਾ ਲੱਗਦਾ ਹੈਗਾ ਉਹ ਵਿਊ ਕਿ ਜਦੋਂ ਮਤਲਬ ਹੋਰ ਕਿਸੇ ਰੈਜੀਮੈਂਟ ਤੇ ਨਹੀਂ ਹੋਇਆ ਲੇਕਿਨ ਸਿੱਖ ਰੈਜੀਮੈਂਟ ਤੇ ਜਦੋਂ ਫੁੱਲਾਂ ਦੀ ਬਾਰਿਸ਼ ਹੁੰਦੀ ਹੋਣੀ ਹੈ, ਪੱਤੀਆਂ ਦੀ, ਆਏ ਹਾਏ ਹਾਏ, ਕਿਆ ਸੀਨ ਹੁੰਦਾ ਹੋਣਾ।
ਜ਼ਬਰਦਸਤ। ਪੂਰਾ ਹੱਕ ਅਦਾ ਕਰਦੇ ਨੇ। ਹਾਂ, ਜ਼ਬਰਦਸਤ। ਹਾਂ, ਜ਼ਬਰਦਸਤ।
ਤੇ ਐਵੇਂ ਲੱਗਦਾ ਕਿ ਜਿਵੇਂ ਕਿਸੇ ਆਪਣੇ ਦੀ ਗੱਲ ਹੋ ਰਹੀ ਹੈ, ਐਵੇਂ ਦਿਲ ਨੂੰ ਖੁਸ਼ੀ ਹੁੰਦੀ ਮਹਿਸੂਸ ਹੁੰਦੀ ਹੈ ਸੋਚ ਕੇ।
ਆਪਣੇ ਦੀ ਗੱਲ ਹੋ ਰਹੀ ਹੈ ਵਾਕਈ, ਕਿ ਕਿੰਨਾ ਅੱਛਾ ਲੱਗਦਾ ਹੋਏਗਾ ਨਾ ਉਹ ਸੀਨ ਉਸ ਟਾਈਮ ਵੇਖ ਕੇ ਸਾਰੇ, ਕਿੰਨਾ ਅੱਛਾ ਲੱਗਦਾ ਹੋਏਗਾ।
ਹਾਂ, ਦੇਖੋ ਫਿਰ ਅੱਗੇ ਜਾ ਕੇ ਜਦੋਂ ਉਹ ਲਾਲ ਕਿਲੇ ਪਹੁੰਚ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਕਾੜਾ ਪ੍ਰਸ਼ਾਦ ਛਕਾਇਆ ਜਾਂਦਾ ਹੈ।
ਹਾਂ।
ਦੇਖੋ ਹਰ ਇੱਕ ਉਹਨੂੰ ਜਿਹੜਾ ਫੌਜੀ ਜਵਾਨ ਵਾ ਤੇ ਜਿਹਨੂੰ ਕਹਿੰਦੇ ਆ ਜੀ ਪੰਜਾਬ ਦੇ ਸ਼ੇਰ ਨੇ ਉਹ, ਠੀਕ ਹੈ, ਸ਼ੇਰੇ ਪੰਜਾਬ ਦੇ ਨੌਜਵਾਨ ਨੇ।
ਹਮ, ਹਮ।
ਤੇ ਬੜਾ ਮਜ਼ਾ ਆਉਂਦਾ ਹੈ ਐਵੇਂ ਦੀਆਂ ਐਵੇਂ ਮਤਲਬ ਜਦੋਂ ਵੇਖੀਦਾ ਕਿ ਕੋਈ ਡਿਫਰੈਂਟ ਚੀਜ਼ ਹੁੰਦੀ ਹੈ।
ਉਹਨਾਂ ਦੇ ਇੰਝ ਸੁਣ ਕੇ, ਹਾਂ, ਉਹਨਾਂ ਦੇ ਬਾਰੇ 'ਚ ਕੋਈ ਡਿਫਰੈਂਟ ਚੀਜ਼ ਸੁਣ ਕੇ ਨਾ ਵਾਕਈ ਕਾਫੀ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਹਾਂ, ਕਿ ਅੱਛਾ ਸਾਨੂੰ ਇਹ ਵੀ ਪਤਾ ਚੱਲ ਗਿਆ, ਸਾਨੂੰ ਇਹ ਵੀ ਪਤਾ ਚੱਲ ਗਿਆ। ਅੱਛਾ, ਅਗਲੇ ਦਿਨ ਨਾ ਮੈਂ ਆਪਣੀ ਭੈਣ ਨੂੰ ਵੱਡੀ ਨੂੰ ਨਾ ਕੋਈ ਐਵੇਂ ਗੱਲ ਦੱਸਣ ਡਈ ਸੀ ਤੇ ਮੈਨੂੰ ਕਹਿੰਦੀ ਤੈਨੂੰ ਕਿਵੇਂ ਪਤਾ ਚੱਲਦਾ?
ਹਾਂ
ਮੈਂ ਕਿਹਾ ਬਸ ਮੈਨੂੰ ਪਤਾ ਚੱਲ ਜਾਂਦਾ। ਕਿ ਤੈਨੂੰ ਕਿਵੇਂ ਪਤਾ ਚੱਲਦਾ? ਮੈਂ ਕਿਹਾ ਵੀਡੀਓਜ਼ ਵੇਖ ਕੇ। ਮੈਂ ਕਿਹਾ ਤੁਸੀਂ ਵੇਖਦੇ ਨਹੀਂ ਨਾ?
ਹਾਂ।
ਮੈਂ ਕਿਹਾ ਵੀਡੀਓਜ਼ ਤੋਂ ਪਤਾ ਚੱਲ ਜਾਂਦਾ ਹੈ ਜਿਹੜੀ ਵੀ ਕੋਈ ਐਵੇਂ ਦੀ ਗੱਲ ਹੁੰਦੀ ਹੈ ਕੋਈ ਸਿੱਖ ਭਰਾਵਾਂ ਦੀ ਕੋਈ ਇਨਫੋਰਮੇਸ਼ਨ
ਹਮ। ਸਿੱਖ ਭਰਾਵਾਂ ਦੇ ਬਾਰੇ 'ਚ ਜਿਹੜੀ ਇਨਫੋਰਮੇਟਿਵ ਗੱਲ ਹੁੰਦੀ ਹੈ ਨਾ, ਉਹ ਵੀਡੀਓ ਦੇ ਥਰੂ ਸਾਨੂੰ ਪਤਾ ਲੱਗ ਜਾਂਦੀ ਹੈ। ਫਿਰ ਸਾਡੀ ਦਿਲ ਵੀ ਕਰਦਾ ਅਸੀਂ ਹੋਰ ਕਿਸੇ ਨਾਲ ਸ਼ੇਅਰ ਕਰੀਏ ਆਪਣੇ ਜਿਨ੍ਹਾਂ ਨੂੰ ਨਾ ਪਤਾ ਹੋਵੇ ਇਸ ਗੱਲ ਦਾ।
ਹੋਰ ਕਿਸੇ ਨਾਲ ਸ਼ੇਅਰ ਕਰੀਏ। ਜਿਵੇਂ ਹੁਣ ਅਸੀਂ ਕੱਲ ਵੀਡੀਓ ਵੇਖੀ ਸੀ ਹਜ਼ੂਰ ਸਾਹਿਬ ਲੰਗਰ ਹਾਲ ਦੀ।
ਹੂੰ।
ਤੇ ਅਸੀਂ ਅੱਜ ਸਕੂਲ ਹੀ ਜ਼ਿਕਰ ਕਰ ਰਹੇ ਸੀ, ਮਤਲਬ ਦੂਸਰੀਆਂ ਟੀਚਰਾਂ ਨੂੰ ਦੱਸ ਰਹੇ ਸੀ ਕਿ ਵੀ ਐਵੇਂ ਐਵੇਂ ਅਸੀਂ ਉੱਥੇ ਇੰਨਾ ਹੁੰਦਾ ਤੇ ਉਹ ਖੁਦ ਹੈਰਾਨ ਹੋ ਰਹੀਆਂ ਸੀ।
ਕਿ ਇੰਨਾ ਵੱਡਾ ਲੰਗਰ ਖਾਨਾ।
ਯਕੀਨ ਕਰੋ, ਕਿਸੇ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਔਰ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਤੇ ਉਹ ਇੰਨੀ ਜ਼ਿਆਦਾ ਹੈਰਾਨ ਹੋਈਆਂ, ਮਤਲਬ ਇਸ ਬਾਰੇ ਚ ਕਿ ਵਾਕਈ ਇੰਨਾ ਇੰਨਾ ਖਾਣਾ ਐਵੇਂ ਮੁਫਤ ਮਿਲ ਜਾਂਦਾ। ਅਸੀਂ ਕਿਹਾ ਹਾਂ, ਲੋਕਾਂ ਵਾਸਤੇ ਮਤਲਬ ਸੇਵਾ ਹੈ ਇੱਕ ਗਰੀਬਾਂ ਵਾਸਤੇ। ਤੇ ਦੇਖੋ
ਕਾਫੀ ਲੋਕਾਂ ਨੂੰ ਵਾਕਈ ਇਸ ਬਾਰੇ ਚ ਨਹੀਂ ਪਤਾ, ਜਿਹੜੇ ਕਾਫੀ ਲੋਕ ਨੇ ਨਾ, ਉਹਨਾਂ ਨੂੰ ਨਹੀਂ ਪਤਾ ਕਿ ਸਿੱਖ ਵੀਰੇ ਵਾਕਈ ਇੰਨਾ ਲੰਗਰ ਦਿੰਦੇ ਨੇ।
ਦੇਖੋ, ਰੱਬ ਨੇ ਸੇਵਾ ਲਾਈ ਹੋਈ ਹੈ ਜਿਨ੍ਹਾਂ ਦੇ ਜ਼ਿੰਮੇ, ਉਹ ਕਰੀ ਜਾ ਰਹੇ ਨੇ, ਨਿਭਾਈ ਜਾ ਰਹੇ ਨੇ। ਤੇ ਅੱਲਾਹ ਤਾਲਾ ਤੋਂ ਉਹੀ ਦੁਆ ਮੰਗਣੀ ਚਾਹੀਦੀ ਹੈ ਕਿ ਸਭ ਨੂੰ ਤੌਫੀਕ ਦੇਵੇ, ਆਪਣੇ ਹਿੱਸੇ ਦਾ ਕੰਮ ਕਰੀ ਜਾਵੇ। ਤੇ ਬਹਰਹਾਲ ਆਹ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਤੇ ਬਹੁਤ ਜ਼ਬਰਦਸਤ ਮਿਲੀ ਹੈ। ਕਿਹਨੂੰ ਕਿਹਨੂੰ ਪਤਾ ਸੀ, ਕਿਹਨੂੰ ਕਿਹਨੂੰ ਨਹੀਂ ਸੀ ਪਤਾ, ਕਮੈਂਟ ਕਰਕੇ ਸਾਨੂੰ ਦੱਸੋ। ਤੇ ਰੱਖੋ ਆਪਣਾ ਖਿਆਲ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਆਹ ਲੱਗ ਗਈ ਬਟਨ।